ਜੀ।
ਅਮਰੀਕਾ ਤੋਂ ਇੱਕ ਖਬਰ ਹੈ Julian Assange ਬਾਰੇ, ਉਹਨੂੰ ਰਿਹਾਈ ਦੀ ਜਿਹੜੀ ਉਹਦਾ ਆਈ ਰਿਪੋਰਟ ਵੀ ਉਹਨੂੰ ਰਿਹਾਈ ਮਿਲ ਰਹੀ ਹੈ। ਇਹ Julian Assange ਕੌਣ ਹੈ, ਇਹਦਾ ਇਹਦੇ ਬਾਰੇ ਪੂਰਾ ਦੱਸੋ ਖੋਲ੍ਹ ਕੇ ਸਾਨੂੰ।
ਬਿਲਕੁਲ, Julian Assange ਕੌਣ ਆ ਉਹਦੇ ਬਾਰੇ ਮੈਂ ਸਿਰਫ ਇੰਨਾ ਹੀ ਕਹੂੰਗਾ ਕਿ Julian Assange ਉਹ ਬੰਦਾ ਹੈ ਜੋ ਰਸ਼ੀਆ ਨਹੀਂ ਕਰ ਸਕਿਆ, ਜੋ ਚੀਨ ਨਹੀਂ ਕਰ ਸਕਿਆ, ਜੋ ਅਲ-ਕਾਇਦਾ ਵੀ ਨਹੀਂ ਕਰ ਸਕਿਆ, ਇਹ ਇਕੱਲੇ ਬੰਦੇ ਨੇ ਕਰਤਾ।
ਜੀ, ਹੂੰ ਜੀ।
Julian Assange ਮੇਰੀ ਨਿਗਾਹ ਦੇ ਵਿੱਚ ਉਹ ਬੰਦਾ ਹੈ ਜਿੰਨਾ ਇਸ ਬੰਦੇ ਨੇ ਅਮਰੀਕਾ ਨੂੰ ਰਵਾਇਆ, ਓਨਾ ਇਹ ਵੀ ਨਹੀਂ ਰਵਾ ਸਕੇ, ਯਾਨੀ ਦੇਸ਼ ਵੀ ਨਹੀਂ ਰਵਾ ਸਕੇ, ਅਲ-ਕਾਇਦਾ ਵੀ ਨਹੀਂ ਰਵਾ ਸਕਿਆ।
ਜੀ ਜੀ ਜੀ।
ਇਹਨੇ ਇਹਨਾਂ ਦੇ ਖੂਨ ਦੇ ਅੱਥਰੂ ਕਢਾਏ ਆ Julian Assange.
ਜੀ।
ਬੇਸਿਕਲੀ ਜੇ ਆਪਾਂ ਇਹਨੂੰ ਬਰੀਫ ਦੇ ਵਿੱਚ ਰੱਖਣਾ ਹੋਵੇ, ਵੈਸੇ ਤੇ ਤੀਹ ਚਾਲੀ ਮਿੰਟ ਤੱਕ ਮੈਂ ਬੋਲ ਸਕਦਾ Julian Assange ਤੇ, ਇੰਨਾ ਵੱਡਾ ਇਹਦਾ ਜੀਵਨ ਆ।
ਹੂੰ ਜੀ।
Julian Assange ਬੇਸਿਕਲੀ ਕੁਈਨਜ਼ਲੈਂਡ ਦੇ ਵਿੱਚ ਜੰਮਿਆ ਸੀ, ਆਸਟ੍ਰੇਲੀਆ 'ਚ।
ਜੀ।
ਪਰ ਇਹਦੇ ਜਿਹੜੇ ਮਾਪੇ ਸੀਗੇ, ਵੈਸੇ ਦੱਸਦੇ ਕਿ ਇਹਨਾਂ ਦੇ ਪੁਰਖੇ ਉਹ ਚੀਨੀਏ ਸੀਗੇ, ਇਹ ਵੀ ਇੱਕ ਇੰਟਰਸਟਿੰਗ ਗੱਲ ਹੈ।
ਜੀ।
ਤੇ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਸੀਗੇ ਅਸਾਂਜੇ ਦੇ, ਸਿੰਪਟਨ ਸ਼ਾਇਦ ਉਹਨਾਂ ਦਾ ਨਾਮ ਸੀਗਾ, ਕਿ ਉਹ ਯੁੱਧ ਵਿਰੋਧੀ ਇਨਸਾਨ ਸਨ, ਸੋਚ ਉਹਨਾਂ ਦੀ ਵੀ ਗ੍ਰੇਟ ਸੀਗੀ।
ਜੀ, ਜੀ ਜੀ ਜੀ।
ਤੇ ਇਸ ਤਰ੍ਹਾਂ ਮਤਲਬ ਕਿ ਕਈ ਸ਼ਹਿਰ ਇਹਨਾਂ ਨੇ ਘੁੰਮੇ। ਉਸ ਤੋਂ ਬਾਅਦ Julian Assange ਜਿਹੜਾ ਸੀਗਾ ਉਹ ਸੋਲਾਂ ਸਾਲ ਦੀ ਉਮਰ 'ਚ ਹੀ ਹੈਕਰ ਬਣ ਗਿਆ ਸੀਗਾ।
ਜੀ।
ਉਸ ਤੋਂ ਬਾਅਦ ਇਹਦੇ ਤੇ ਆਸਟ੍ਰੇਲੀਆ 'ਚ ਇੱਕ ਮੁਕੱਦਮਾ ਵੀ ਲੱਗਾ ਸੀਗਾ। ਇਨਫੈਕਟ ਕਹਿ ਲਈਏ ਕਿ ਚਾਰਜਸ ਉਹਦੇ ਵਿੱਚ ਤੀਹ ਪੈਂਤੀ ਸੀਗੇ, ਚਾਲੀ ਨਹੀਂ ਚੌਵੀ 'ਚ ਇਹਨੇ ਖੁਦ ਹੀ ਮੰਨ ਹੀ ਲਿਆ ਕਿ ਮੈਂ ਗਿਲਟੀ ਹਾਂ।
ਜੀ। ਜੀ ਜੀ
ਤਾਂ ਫਿਰ ਉਸ ਤੋਂ ਬਾਅਦ ਉਦੋਂ ਕੋਈ ਦੋ ਤਿੰਨ ਹਜ਼ਾਰ ਡਾਲਰ ਜਿਹੜੇ ਆਸਟ੍ਰੇਲੀਅਨ ਡਾਲਰ ਹੁੰਦੇ, ਉਹ ਜੁਰਮਾਨਾ ਲਾ ਕੇ ਇਹਨੂੰ ਛੱਡ ਦਿੱਤਾ ਗਿਆ ਸੀ।
ਜੀ।
ਉਸ ਤੋਂ ਬਾਅਦ ਇਹਨੇ ਆਸਟ੍ਰੇਲੀਅਨ ਪੁਲਿਸ ਦੀ ਹੈਲਪ ਵੀ ਕੀਤੀ ਸੀਗੀ ਆਪਦੀ ਇਸ ਕਲਾ ਦੇ ਜ਼ਰੀਏ।
ਜੀ। ਠੀਕ ਹੈ
ਯਾਨੀ ਯੂਨੀਵਰਸਿਟੀਆਂ 'ਚ ਵੀ ਗਿਆ, ਕੁਈਨਜ਼ਲੈਂਡ ਯੂਨੀਵਰਸਿਟੀ ਦੇ ਵਿੱਚ ਵੀ ਗਿਆ, ਮੈਲਬੌਰਨ ਯੂਨੀਵਰਸਿਟੀ 'ਚ ਵੀ ਗਿਆ, ਫਿਜ਼ਿਕਸ ਦੀ ਵੀ ਡਿਗਰੀ ਕਰਦਾ ਸੀਗਾ, ਮੈਥਮੈਟਿਕਸ ਦੀ ਵੀ, ਪ੍ਰੋਗਰਾਮਿੰਗ ਦੀ ਵੀ, ਪਰ ਡਿਗਰੀ ਕੋਈ ਕਰ ਨਹੀਂ ਸਕਿਆ ਜ਼ਹੀਨ ਕਿਸਮ ਦਾ, ਪਰ ਡਿਗਰੀਆਂ ਡੁਗਰੀਆਂ ਵਿੱਚ ਹੀ ਰਹਿ ਗਈਆਂ ਇਹਦੀਆਂ।
ਜੀ। ਹੂੰ ਜ਼ਹੀਨ ਕਿਸਮ ਦਾ ਬੰਦਾ ਹੈ। ਜੀ।
ਫਿਰ ਉਸ ਤੋਂ ਬਾਅਦ ਇਹਨੇ ਘੁੰਮਣਾ ਸ਼ੁਰੂ ਕਰ ਦਿੱਤਾ, ਏਸ਼ੀਆ 'ਚ ਵੀ ਆਇਆ, ਅਫਰੀਕਾ 'ਚ ਵੀ ਗਿਆ, ਇੱਦਾਂ ਚੱਲਦਾ ਰਿਹਾ ਕੰਮ। ਦੋ ਹਜ਼ਾਰ ਛੇ 'ਚ ਇਹਨੇ ਫਿਰ WikiLeaks ਦੀ ਸਥਾਪਨਾ ਕੀਤੀ ਸੀ। WikiLeaks ਕੀ ਸੀ ਕਿ ਬਈ ਜਿਵੇਂ ਵਿਕੀਪੀਡੀਆ ਨਹੀਂ ਤੁਹਾਡਾ, ਕਿ ਸਭ ਕੁਝ ਇੱਥੇ ਖੋਲ੍ਹ ਕੇ ਰੱਖ ਦਿਆਂਗੇ, ਨੰਗੇ ਕਰਕੇ ਰੱਖ ਦਿਆਂਗੇ ਸਭ ਨੂੰ।
ਜੀ। ਹੂੰ ਜੀ ਜੀ।
ਤਾਂ WikiLeaks ਨੇ ਤਹਿਲਕੇ ਮਚਾਏ ਨੇ, ਤਹਿਲਕੇ। ਖਾਸ ਤੌਰ ਤੇ Julian Assange ਦੇ ਮਗਰ ਅਮਰੀਕਾ ਇਸ ਵਾਸਤੇ ਪਿਆ ਕਿਉਂਕਿ ਦੋ ਹਜ਼ਾਰ ਦਸ ਦੇ ਵਿੱਚ ਫਿਰ ਇਹਨਾਂ ਨੇ ਜਿਹਨੂੰ ਕਹਿੰਦੇ ਆ ਨਾ ਆਪਾਂ ਸਿਰਾ ਹੀ ਕਰਤਾ,
ਹੂੰ
ਯੂ ਐਨ ਦੀਆਂ ਫਾਈਲਾਂ, ਸੀਰੀਆ ਯੁੱਧ ਦੀਆਂ, ਅਫਗਾਨਿਸਤਾਨ ਯੁੱਧ ਦੀਆਂ, ਫਿਰ ਇਰਾਕ ਯੁੱਧ ਦੀਆਂ। ਸਭ ਤੋਂ ਪਹਿਲਾਂ ਇੱਕ ਵੀਡੀਓ ਪਾਈ ਗਈ ਸੀਗੀ ਵੀਡੀਓ ਪੋਸਟ ਕੀਤੀ ਸੀ ਇਹਨਾਂ ਨੇ ਕਿ ਇਰਾਕ ਦੇ ਵਿੱਚ ਹੈਲੀਕਾਪਟਰ ਚੋਂ ਜਿਹੜੇ ਅਮਰੀਕਨ ਫੌਜੀ ਆ, ਉਹ ਸਿਵਿਲੀਅਨ ਮਾਰ ਰਹੇ ਨੇ।
ਜੀ।
ਉਹ ਬਹੁਤ ਤਹਿਲਕੇ ਵਾਲੀ ਵੀਡੀਓ ਸੀਗੀ।
ਹੂੰ।
ਉਸ ਤੋਂ ਬਾਅਦ ਇਹਨੇ ਐਸੇ ਡਾਕੂਮੈਂਟ ਕੱਢੇ ਕਿ ਬਾਈ ਮਤਲਬ ਕਿ ਤਰਥੱਲੀ ਮੱਚ ਗਈ, ਕਿਉਂਕਿ ਇਰਾਕ ਦੇ ਵਿੱਚ ਇਹਦਾ ਦਾਅਵਾ ਸੀਗਾ, ਕਿਉਂਕਿ ਪੈਂਟਾਗਨ ਤੇ ਮੰਨਦਾ ਨਹੀਂ ਸੀਗਾ।
ਚੁਕਾ ਦਿੱਤਾ ਸਾਹਮਣੇ। ਹੂੰ।
ਇਹਨਾਂ ਨੇ ਜਿਹੜੇ ਡਾਕੂਮੈਂਟ ਕੱਢੇ, ਉਹਦੇ ਮੁਤਾਬਕ ਛਿਆਹਠ ਹਜ਼ਾਰ ਸਿਵਿਲੀਅਨ ਮਾਰਿਆ ਉੱਥੇ।
ਜੀ।
ਇਹੀ ਕਹਾਣੀ ਅਫਗਾਨਿਸਤਾਨ 'ਚ ਸੀ ਕਿ ਜਦੋਂ ਕਿਤੇ ਤਾਲਿਬਾਨ ਇਹਨਾਂ ਤੇ ਅਟੈਕ ਕਰਦੇ ਸੀ, ਇਹਨਾਂ ਦਾ ਨੁਕਸਾਨ ਕਰਦੇ ਸੀ, ਇਹ ਜਾ ਕੇ ਸਿਵਿਲੀਅਨਸ ਤੇ ਗੁੱਸਾ ਕੱਢਦੇ ਸੀ।
ਹੂੰ। ਜੀ। ਜੀ ਜੀ ਜੀ।
ਫਿਰ ਜੋ ਅਰਬ ਸਪਰਿੰਗ ਸੀਗਾ, ਉਦੋਂ ਫੇਸਬੁੱਕ ਆਪਣੇ ਪੰਜਾਬੀਆਂ ਦੇ ਹੱਥ ਆ ਚੁੱਕਾ ਸੀਗਾ।
ਹੂੰ।
ਉਦੋਂ ਅਸੀਂ ਫੇਸਬੁੱਕ ਤੇ ਆਏ ਆਏ ਸੀਗੇ, ਮੈਨੂੰ ਯਾਦ ਆ।
ਜੀ।
ਉਹ ਵੀ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਦੇ ਵਿੱਚ ਅਮਰੀਕਾ ਇਨਵੋਲਵ ਸੀ। ਮਤਲਬ ਕਿ ਬਹੁਤ ਗੱਲਾਂ। ਹਿਲੇਰੀ ਜਿਹੜੀ ਸੀਗੀ ਬੀਬੀ ਖਲੋਤੀ ਇਲੈਕਸ਼ਨ ਦੇ ਵਿੱਚ, ਉਹ ਉਹਦਾ ਮਸਲਾ ਆ ਗਿਆ ਈਮੇਲਸ ਦਾ।
ਜੀ।
ਇੱਥੋਂ ਤੱਕ ਕਿ ਇੱਕ ਹੋਰ ਸੀਕ੍ਰੇਟ ਡਾਕੂਮੈਂਟ ਇਹਨਾਂ ਨੇ ਕੱਢਿਆ ਸੀਗਾ, ਜੋ ਉਹਨਾਂ ਦੀ ਸ਼ਾਇਦ ਨੈਸ਼ਨਲ ਡੈਮੋਕ੍ਰੈਟਿਕ ਕਮੇਟੀ ਆ ਉਹਦਾ, ਕਿ ਉਹਦੇ ਵਿੱਚ ਜੋ ਸੈਂਡਰਸ ਸੀਗਾ, ਉਹਨੂੰ ਛੱਡ ਕੇ ਕਲਿੰਟਨ ਨੂੰ ਫੇਵਰ ਦਿੱਤੀ ਜਾ ਰਹੀ ਸੀਗੀ ਰਾਸ਼ਟਰਪਤੀ ਦੇ ਇਲੈਕਸ਼ਨ 'ਚ।
ਹੂੰ। ਜੀ।
ਯਾਨੀ ਮਤਲਬ ਕਿ ਇਹੋ ਜਿਹੀਆਂ ਚੀਜ਼ਾਂ ਕਿ ਡੋਨਲਡ ਟਰੰਪ ਨੇ ਇਹਦਾ thanks ਕੀਤਾ ਸੀਗਾ।
ਜੀ, ਆ ਇੱਕ ਕਮੈਂਟ ਵੀ ਇਹਦੇ ਨਾਲ ਦਾ ਹੀ ਹੈਗਾ ਕਿ ਡੋਨਲਡ ਟਰੰਪ ਨੇ ਕਿਹਾ ਕਿ ਮੈਂ ਦੁਬਾਰਾ ਪ੍ਰੈਜ਼ੀਡੈਂਟ ਬਣਿਆ ਤਾਂ ਮੈਂ ਪ੍ਰੈਜ਼ੀਡੈਂਸ਼ੀਅਲ ਪੈਰਨ ਦੇਣਾ Julian Assange ਨੂੰ।
ਜੀ ਜੀ ਮੈਂ ਮੈਂ ਉਹੀ ਕਹਿ ਰਿਹਾ ਨਾ ਹਜ਼ੂਰ ਕਿ ਇਹ ਇਹ ਐਸਾ ਧਾਕੜ ਬੰਦਾ ਸੀਗਾ ਕਿ ਜਿਹਨੇ ਯਾਰ ਉਹਨਾਂ ਦੇ ਬੜੇ ਖੁਫੀਆ ਦਸਤਾ, ਈਵਨ that ਕਿ ਸੀ ਆਈ ਏ ਦੇ ਦਸਤਾਵੇਜ਼ ਇਸ ਬੰਦੇ ਨੇ ਲੀਕ ਕੀਤੇ ਸੀ ਆਈ ਏ ਦੇ।
ਜੀ। ਜੀ। ਹੂੰ ਹੂੰ ਹੂੰ।
ਤੇ ਉਹਦੇ ਵਿੱਚ ਇੱਕ ਬੀਬੀ ਸੀ ਉਹਨਾਂ ਦੀ ਮਿਲਟਰੀ ਅਫਸਰ, ਉਹ ਵੀ ਇਹਨਾਂ ਨੇ ਨਾਮਜ਼ਦ ਕੀਤੀ ਸੀ।
ਜੀ।
ਯਾਨੀ ਕੁੱਲ ਮਿਲਾ ਕੇ ਇਸ ਸਿੱਟੇ ਤੇ ਆਪਾਂ ਪਹੁੰਚਦੇ ਹਾਂ ਕਿ ਦੋ ਹਜ਼ਾਰ ਦਸ ਦੇ ਵਿੱਚ ਫਿਰ ਇਹ ਮਗਰ ਪੈ ਗਏ Julian Assange ਦੇ।
ਜੀ। ਜੀ।
ਜਦੋਂ ਇਹ ਗੱਲ ਹੋ ਗਈ ਇਹਨਾਂ ਨੇ, ਤੇ ਇੱਕ ਬਾਅਦ ਦੇ ਵਿੱਚ ਸਨੋਡਨ ਸੀਗਾ ਸ਼ਾਇਦ, ਉਹ ਵੀ ਬੜਾ ਫੇਮਸ ਹੋਇਆ। ਉਹਨੇ ਤੇ ਇਹ ਦਾਅਵਾ ਕੀਤਾ ਸੀਗਾ ਕਿ ਇਹਨੂੰ ਮੈਨ ਹੰਟ ਜਿਹੜੀ ਉਹਨਾਂ ਦੀ ਟਾਈਮਲਾਈਨ ਹੈ, ਉਹਦੇ ਵਿੱਚ ਪਾ ਦਿੱਤਾ ਗਿਆ ਕਿ ਅਮਰੀਕਾ ਕਿਤੋਂ ਵੀ ਜਾ ਕੇ ਇਹਨੂੰ ਚੁੱਕ ਲਿਆਊਗਾ ਜਾਂ ਮਾਰ ਦਊਗਾ, ਇਹੋ ਜਿਹੀ ਸੂਚੀ 'ਚ ਪਾ ਦਿੱਤਾ ਗਿਆ ਸੀਗਾ।
ਜੀ। ਹੂੰ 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 ਹੂੰ। ਜੀ।
ਤੇ ਫਿਰ ਹੋਇਆ ਕੀ ਆ ਕਿ ਸਵੀਡਨ ਦੀਆਂ ਦੋ ਔਰਤਾਂ ਤੋਂ ਦੋਸ਼ ਲਵਾਏ ਗਏ ਇਹਦੇ ਤੇ ਜਿਨਸੀ ਸ਼ੋਸ਼ਣ ਦੇ, ਲੰਡਨ ਦੇ ਵਿੱਚ ਦੋਸ਼ ਲੱਗੇ।
ਹੂੰ। ਜੀ।
ਇਹ ਫਿਰ ਗ੍ਰਿਫਤਾਰੀ ਤੋਂ ਡਰਦਾ। ਇਕੁਆਡੋਰ ਦਾ ਨਾ ਉਦੋਂ ਰਾਸ਼ਟਰਪਤੀ ਬੜਾ ਕਾਇਮ ਬੰਦਾ ਸੀ, ਇਹ ਉਹਨਾਂ ਦੀ ਅੰਬੈਸੀ 'ਚ ਜਾ ਕੇ ਵੜ ਗਿਆ, ਉੱਥੇ ਰਿਹਾ ਲੰਮਾ ਸਮਾਂ।
ਜੀ। ਜੀ ਜੀ ਜੀ।
ਪਰ ਬਾਅਦ ਦੇ ਵਿੱਚ ਹਾਲਾਤ ਬਦਲ ਗਏ।
ਜੀ।
ਪੰਜ ਛੇ ਸਾਲ ਪਹਿਲਾਂ ਉਹਨਾਂ ਦਾ ਉਹ ਰਾਸ਼ਟਰਪਤੀ ਵੀ ਬਦਲ ਗਿਆ ਤੇ ਮੁੜ ਕੇ ਜਿਹੜਾ ਲੰਡਨ ਦੇ ਵਿੱਚ ਮੁਕੱਦਮਾ ਸੀ, ਉਹਦੇ 'ਚੋਂ ਇਹ ਗੈਰ ਹਾਜ਼ਰ ਹੋ ਗਿਆ ਤੇ ਉਹਨਾਂ ਨੇ ਫਿਰ ਖਿੱਚ ਲਿਆ ਕੰਮ, ਇਹਨੂੰ ਗ੍ਰਿਫਤਾਰ ਕਰ ਲਿਆ।
ਹੂੰ। ਜੀ। ਹੂੰ।
ਲੰਮਾ ਸਮਾਂ ਜੇਲ੍ਹ ਦੇ ਵਿੱਚ ਰਿਹਾ ਤੇ ਦੱਸਦੇ ਕਿ ਕਾਫੀ ਮੈਂਟਲੀ ਟੌਰਚਰ ਹੋਇਆ ਇਹਦੇ ਨਾਲ।
ਜੀ ਜੀ।
ਹੁਣ ਤੇ ਇਹ ਆ ਕਿ ਸਮਝੌਤਾ ਹੋਇਆ ਕਿ ਬਾਈ ਤੂੰ ਮੰਨ ਜਾ, ਇਕਬਾਲ ਕਰ ਲਾ ਕਿ ਤੂੰ ਜਸੂਸੀ ਕੀਤੀ ਆ, ਕਿਉਂਕਿ ਅਮਰੀਕਾ ਦਾ ਦੋਸ਼ ਇਹ ਸੀਗਾ ਕਿ ਰਸ਼ੀਅਨ ਖੁਫੀਆ ਏਜੰਸੀਆਂ ਨੇ ਇਹਨੂੰ ਦਸਤਾਵੇਜ਼ ਦਿੱਤੇ ਨੇ ਕੱਢ ਕੇ ਕਢਾ ਕੇ, ਤਾਂ ਮਤਲਬ ਕਿ ਰਲਿਆ ਹੋਇਆ।
ਜੀ ਜੀ। ਹੂੰ। ਹੂੰ। ਜੀ ਹੂੰ ਹੂੰ ਜੀ।
ਤੇ ਉਹ ਜਿਹੜੀ ਸਜ਼ਾ ਬਣਦੀ ਆ, ਉਹ ਸ਼ਾਇਦ ਬਾਹਠ ਕੁ ਮਹੀਨਿਆਂ ਦੀ ਬਣਦੀ ਆ ਜਿਹੜੀ ਇਹਨੇ ਭੁਗਤੀ ਆ। ਇੱਕ ਆਸਟ੍ਰੇਲੀਆ ਦੇ ਵਿੱਚ ਕੋਈ ਦੀਪ ਆ, ਟਾਪੂ ਆ, ਉੱਥੇ ਸੁਣਵਾਈ ਹੋਣੀ ਆ, ਉਹ ਫਾਰਮੈਲਿਟੀ ਆ।
ਜੀ ਜੀ ਜੀ
ਯਾਨੀ Julian Assange ਜਿਹਨੇ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ, ਤਰਥੱਲੀ ਮਚਾਈ, ਉਹ ਰਿਹਾ ਹੋ ਗਿਆ ਫਾਈਨਲੀ, ਆਪਾਂ ਇਹੀ ਕਹਿ ਸਕਦੇ ਸਮਝੌਤੇ ਦੇ ਤਹਿਤ।
ਸਮਝੌਤੇ ਤੇ ਰਿਹਾ ਹੋ ਜੀ।
ਜੀ ਜੀ।
ਖੁਸ਼ ਸਿੱਧੂ ਜੀ ਦਾ ਆਪਾਂ ਨੂੰ ਹੈਲਪ ਆਈ ਹੈ, ਮਦਦ ਆਈ ਹੈ। ਮਦਦ ਦੇ ਨਾਲ ਨਾਲ ਉਹਨਾਂ ਦਾ ਇੱਕ ਕਮੈਂਟ ਵੀ ਆਇਆ, ਗੁੱਡ ਐਂਡ ਅਨਬਾਇਸਡ ਜਰਨਲਿਜ਼ਮ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਹਾਂ ਜੀ, ਇਹ ਡੱਬਵਾਲੀ ਢਾਬ ਤੋਂ ਨੇ ਸਾਡੇ ਭਰਾ ਨੇ, ਮਤਲਬ ਕਿ ਗਵਾਂਢੀ ਪਿੰਡ ਆ ਮੇਰਾ, ਮੇਰਾ ਪਿੰਡ ਹੀ ਲਾ ਲਓ, ਸਾਡੇ ਨੇੜੇ ਨੇੜੇ ਪਿੰਡ ਆ ਡੱਬਵਾਲੀ ਢਾਬ ਜੀ।
ਹਾਂ ਜੀ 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 ਜੀ। ਆਪਾਂ ਕਮੈਂਟ ਲਵਾਂਗੇ ਨਾਲ ਨਾਲ। ਆਪਾਂ ਅਗਲੀ ਖਬਰ ਵੱਲ ਵਧਦੇ ਹਾਂ, ਜਿਹੜੀ ਅੱਜ ਦੀ ਸਭ ਤੋਂ ਵੱਡੀ ਖਬਰ ਹੈ ਜੀ। ਲੋਕ ਸਭਾ ਦੇ ਵਿੱਚ ਸਹੁੰ ਚੁੱਕ ਸਮਾਗਮ ਕੱਲ੍ਹ ਤੋਂ ਚੱਲ ਰਿਹਾ। ਅੱਜ ਵਾਰੀ ਸੀ ਪੰਜਾਬ ਦੀ। ਪੰਜਾਬ ਦੇ ਬਾਰਾਂ ਐਮਪੀਜ਼ ਨੇ ਸਹੁੰ ਚੁੱਕੀ ਹੈ, ਜਿਹਦੇ ਵਿੱਚ ਸਰਬਜੀਤ ਸਿੰਘ ਖਾਲਸਾ ਵੀ ਹੈ। ਤੇ ਕੱਲ੍ਹ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਕਾਫੀ ਚਰਚਾ ਸੀਗੀ। ਬਹੁਤ ਲੋਕਾਂ ਨੂੰ ਸ਼ਾਮ ਤੱਕ ਵੀ ਉਮੀਦ ਰਹੀ ਕਿ ਸ਼ਾਇਦ ਕੋਈ ਉੱਦਾਂ ਦੀ ਖਬਰ ਆ ਜੇ, ਉਹ ਸਹੁੰ ਚੁੱਕ ਲੈਣ। ਤੁਸੀਂ ਇਹ ਗੱਲ ਕੱਲ੍ਹ ਕਹੀ ਸੀ ਕਿ ਲਗਭਗ ਇਹ ਪੋਸੀਬਲ ਨਹੀਂ ਹੈਗਾ ਕਿ ਉਹ ਕੱਲ੍ਹ ਨੂੰ।
ਮੈਂ ਤਾਂ ਕਹੀ ਸੀ, ਮੈਂ ਤਾਂ ਇੱਥੇ ਕਮੈਂਟਾਂ ਦੇ ਵਿੱਚ ਵੀ ਉਹ ਕੰਗ ਸਾਹਿਬ ਕਹਿ ਰਹੇ ਸੀਗੇ ਤੇ ਮੈਂ ਕਿਹਾ ਸੀਗਾ ਕਿ ਨਹੀਂ, ਚਲੋ ਕੋਈ ਟੀਵੀ ਚੈਨਲ ਜਾਂ ਕੋਈ ਕੁਝ ਵੀ ਦਾਅਵਾ ਕਰੇ, ਜਿਹੜੀ ਸਾਡੀ ਜਾਣਕਾਰੀ ਅਸੀਂ ਤਾਂ ਉਹਦੇ ਨਾਲ ਹੀ ਸਟੈਂਡ ਕਰਾਂਗੇ ਨਾ।
ਜੀ ਜੀ ਹਾਂ, ਤੁਸੀਂ ਇਹ ਕਲੀਅਰ ਕੀਤਾ ਸੀ। ਜੀ ਜੀ ਹੂੰ
ਜੋ ਸਾਡੀ ਜਾਣਕਾਰੀ ਹੈ, ਜੋ ਸਾਡਾ ਨਿਚੋੜ ਹੈ, ਅਸੀਂ ਕੋਈ ਮਹਾਰਥੀ ਤੇ ਹੈ ਨਹੀਂਗੇ।
ਜੀ
ਅਸੀਂ ਤੇ ਇਹ ਹੈ ਕਿ ਜੋ ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ ਅਸੀਂ ਉਹਦਾ ਹੀ ਜ਼ਿਕਰ ਕਰਦੇ ਹਾਂ ਕਿ ਆਹ ਇਨਫੋਰਮੇਸ਼ਨ ਸਾਡਾ ਨਿਚੋੜ ਆਹ ਕੱਢਦੀ ਹੈ।
ਜੀ।
ਸੋ ਕੱਲ੍ਹ ਹੀ ਤਕਰੀਬਨ ਤਕਰੀਬਨ ਸਾਫ਼ ਸੀ, ਸਪਸ਼ਟ ਸੀ ਕਿ ਅੰਮ੍ਰਿਤਪਾਲ ਸਿੰਘ ਸਹੁੰ ਨਹੀਂ ਚੁੱਕ ਸਕਣਗੇ।
ਨਹੀਂ ਚੁੱਕਣਗੇ ਜੀ।
ਦੇਖੋ, ਉਹ ਇੱਕ ਪ੍ਰੋਸੀਜਰ ਹੈ ਜਿਹੜਾ ਕਿ ਫੋਲੋ ਨਹੀਂ ਸੀ ਕੀਤਾ ਗਿਆ।
ਹੂੰ ਹੂੰ ਹੂੰ।